ਅੱਜ ਰੁਪਾਲੇ ਚੋਰੀ ਹੋ ਸਕਦੀ ਹੈ। ਕਿਵੇਂ? ਉਹ ਘਰ ਵਾਲਾ ਘਰ ਨਹੀਂ, ਭੇਤੀ ਨੇ ਜਗੀਰੇ ਚੋਰ ਨੂੰ ਦੱਸਦਿਆਂ ਕਿਹਾ। ਤੇ ਜਗੀਰੇ ਦੀਆਂ ਖੁਸ਼ੀ ਨਾਲ ਅੱਖਾਂ ਟੱਡੀਆਂ ਰਹਿ ਗਈਆਂ ਤੇ ਭੇਤੀ ਦੀਆਂ ਵੀ ਅੱਖਾਂ ਟੱਡੀਆਂ ਹੋਈਆਂ ਸੀ। ਤੇ ਕੁੱਕੜ ਦੀ ਬਾਂਗ ਤੋਂ ਪਹਿਲਾਂ ਹੀ ਜਗੀਰਾ ਰੁਪਾਲੇ ਪਹੁੰਚ ਗਿਆ ਤੇ ਅਗਲੇ ਹੀ ਪਲ ਉਹ ਪੇਟੀਆਂ ਤੇ ਟਰੰਕਾਂ ਕੋਲ ਖੜ੍ਹਾ ਸੀ। ਤੇਜੋ ਨੂੰ ਸ਼ੱਕ ਹੋਇਆ ਕਿ ਕੋਈ ਬੰਦਾ ਹੈ। ਉਹ ਬਿੱਲੀ ਵਾਂਗ ਦੱਬਵੇਂ ਪੈਰੀਂ ਸੁੱਚ ਕੋਲ ਪਹੁੰਚ ਗਈ। ਅਗਲੇ ਪਲ ਜਦੋਂ ਬੱਲਬ ਜਗਾਇਆ ਤਾਂ ਉਹੀ ਗੱਲ ਹੋਈ, ਇੱਕ ਬੰਦਾ ਖੜ੍ਹਾ ਸੀ। ਜਦੋਂ ਦੇਖਿਆ ਤਾਂ ਉਹ ਜਗੀਰਾ ਚੋਰ ਸੀ। ਤਾਂ ਤੇਜੋ ਨੇ ਹੈਰਾਨ ਹੁੰਦੇ ਕਿਹਾ, ਵੇ ਜਗੀਰਿਆ, ਤੈਨੂੰ ਚੋਰੀ ਕਰਨ ਨੂੰ ਭੈਣ ਦਾ ਹੀ ਘਰ ਥਿਆਇਆ ਸੀ? ਜਗੀਰਾ ਬੇਸ਼ਰਮ ਜਿਹਾ ਹੁੰਦਾ ਬੋਲਿਆ, ਮੈਨੂੰ ਸ਼ੱਕ ਜਿਹਾ ਤਾਂ ਸੀ ਵੀ ਆਪਣੇ ਪਿੰਡੋਂ ਇੱਕ ਕੁੜੀ ਰੁਪਾਲੇ ਵਿਆਹੀ ਹੋਈ ਹੈ, ਪਰ ਇਸ ਘਰ ਤੂੰ ਹੋਵੇਂਗੀ ਇਹਦਾ ਮੈਨੂੰ ਭੋਰਾ ਵੀ ਖਿਆਲ ਨਹੀਂ ਸੀ। ਤਾਂ ਜਗੀਰਾ ਦੇਹਲੀ ਟੱਪਣ ਲੱਗਿਆ ਤਾਂ ਤੇਜੋ ਨੇ ਬਾਹੋਂ ਫੜ ਬਿਠਾ ਲਿਆ। ਕਹਿੰਦੀ, ਹੁਣ ਕਿੱਧਰ? ਕਹਿੰਦਾ, ਪਿੰਡ ਨੂੰ ਚੱਲਿਆ। ਉਹ ਕਹਿੰਦੀ, ਐ ਨਹੀਂ ਮੈਂ ਜਾਣ ਦਿੰਦੀ, ਹੁਣ ਚਾਹ ਪੀ ਕੇ ਜਾਈਂ। ਤੇ ਜਗੀਰਾ ਹੈਰਾਨ ਹੁੰਦਿਆਂ ਇੱਕ ਬੱਚੇ ਦੀ ਮੰਜੇ 'ਤੇ ਬੈਠ ਗਿਆ। ਤੇ ਜਦੋਂ ਤੱਕ ਤੇਜੋ ਚਾਹ ਬਣਾਉਣ ਲੱਗੀ, ਉਹ ਮਨੋ ਮਨ ਬੜਾ ਪਛਤਾ ਰਿਹਾ ਸੀ ਵੀ ਮੈਂ ਕਿਹੋ ਜਿਹਾ ਕੰਮ ਕਰਨ ਲੱਗਿਆ ਸੀ। ਚਾਹ ਪੀਤੀ ਤਾਂ ਜਾਣ ਲੱਗੇ ਨੇ ਫਤੂਹੀ ਦੇ ਵਿੱਚੋਂ ਦਸਾਂ ਦਾ ਮੁੜਿਆ ਜਿਹਾ ਨੋਟ ਤੇਜੋ ਦੇ ਹੱਥ 'ਤੇ ਧਰ ਦਿੱਤਾ। ਤਾਂ ਤੇਜੋ ਕਹਿੰਦੀ, ਵੇ ਕੋਹੜੀਆ, ਆਹ ਕੀ? ਤਾਂ ਜਗੀਰਾ ਚੋਰ ਬੋਲਿਆ, ਇੰਨਾ ਕੁ ਤਾਂ ਭਰਾਵਾਂ ਦਾ ਫਰਜ਼ ਬਣਦਾ ਹੀ ਹੁੰਦਾ। ਤੇ ਉਹ ਇਹ ਕਹਿੰਦਾ ਹੋਇਆ ਦੇਹਲੀਆਂ ਟੱਪ ਗਿਆ। ਤੇ ਪਿੰਡ ਵਿੱਚ ਕਿਤੇ ਵੀ ਕੁੱਕੜ ਬੋਲਣ ਦੀ ਆਵਾਜ਼ ਨਹੀਂ ਸੀ, ਨਾ ਹੀ ਕਿਤੇ ਕੁੱਤਾ ਭੌਂਕਣ ਦੀ ਕਿਤੇ ਆਵਾਜ਼ ਸੀ। ਇਹ ਕਹਾਣੀ ਦਾ ਨਾਂ ਹੈ ਰਿਸ਼ਤਾ ਤੇ ਇਹਨੂੰ ਲਿਖਿਆ ਹੋਇਆ ਹੈ ਪ੍ਰਿੰਸੀਪਲ ਸੁਲੱਖਣ ਮੀਤ ਹੋਰਾਂ ਨੇ।